ਪੰਜਾਬ ਸਰਕਾਰ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਫੋਲੋ ਕਰੀ ਜਾ ਰਹੀ ਹੈ। ਇਸੀ ਲੜੀ ਦੇ ਵਿੱਚ ਵਰਮਾ ਕਲੈਕਸ਼ਨਸ ਜੋ ਹੈਗੀ ਹੈ, ਇਹਦੇ ਤੇ ਫਾਇਰ ਕਰਨ ਲਈ ਦੋ ਮੁੰਡੇ ਆਏ ਸੀ 27 ਤਰੀਕ ਨੂੰ, ਜਿਨ੍ਹਾਂ ਨੇ ਦੁਕਾਨ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸ ਤੋਂ ਬਾਅਦ ਇਹ ਉੱਥੋਂ ਬੁਲੇਟ ਮੋਟਰਸਾਈਕਲ ਤੋਂ ਨਿਕਲ ਗਏ ਸੀ, ਜਲੰਧਰ ਸਾਈਡ ਨੂੰ ਗਏ ਸੀ। ਸਾਡੀ ਜੋ ਟੀਮਾਂ ਸੀਗੀਆਂ, ਉਹ ਇਹਨਾਂ ਨੂੰ ਫੋਲੋ ਕਰਦੇ ਹੋਏ ਤੇ ਹਿਊਮਨ ਇੰਟੈਲੀਜੈਂਸ ਤੇ ਬਾਕੀ ਟੈਕਨੀਕਲ ਇਨਵੈਸਟੀਗੇਸ਼ਨ ਦਾ ਯੂਜ਼ ਕਰਦੇ ਹੋਏ ਸਭ ਤੋਂ ਪਹਿਲੇ ਸੁਖਜਿੰਦਰ ਸਿੰਘ ਉਰਫ ਬੌਬੀ ਨੂੰ ਰਾਉਂਡ ਅਪ ਕੀਤਾ ਗਿਆ ਸੀ, ਜਿਹਦੇ ਵਿੱਚ ਇਹਨੂੰ ਇੱਕ ਗੋਲੀ ਵੀ ਲੱਗੀ ਸੀ exchange of fire with the police ਦੇ ਨਾਲ। ਇਹਦੀ ਪੁੱਛਗਿੱਛ ਤੋਂ ਤੇ ਬਾਕੀ ਜੋ ਸਾਡੇ ਸੋਰਸਸ ਸੀਗੇ, ਉਹਨਾਂ ਤੋਂ ਜਦੋਂ ਅਸੀਂ ਆਗੇ ਆਪਰੇਸ਼ਨ ਲੇਕਰ ਚੱਲੇ ਤੇ ਸਾਨੂੰ ਬਾਕੀ ਦੋਨੋਂ ਅਕਿਊਜ਼ਡ, ਇੱਕ ਰਾਮਵੀਰ ਸਿੰਘ ਰੈਂਬੋ ਔਰ ਆਦਿੱਤਿਆ, ਇਹ ਦੋਨੋਂ ਵੀ ਰਾਉਂਡ ਅਪ ਹੋ ਚੁੱਕੇ। ਇਹ ਜੋ ਸਾਰੀ ਵਾਰਦਾਤ ਸੀਗੀ, ਇਹਦੇ ਪਿੱਛੇ ਪਰਸਨਲ ਰੰਜਿਸ਼ ਸੀਗੀ ਵਰਮਾ ਕਲੈਕਸ਼ਨ ਦਾ ਜੋ ਓਨਰ ਹੈਗਾ ਉਹਦੇ ਵਿੱਚ, ਤੇ ਇੱਕ ਜਸਕਰਨ ਕੰਨੂ ਕੁੱਕੜ ਮਜਾਰੇ ਦਾ ਹੈਗਾ ਤੇ ਇੱਕ ਹੈਗਾ ਹਰਜੀਤ ਪੰਡਾਲ। ਇਹ ਜੋ ਜਸਕਰਨ ਯੂਐਸ ਦੇ ਵਿੱਚ ਹੈ ਤੇ ਹਰਜੀਤ ਜੋ ਹੈਗਾ ਯੂਕੇ ਦੇ ਵਿੱਚ ਹੈ। ਇਹਨਾਂ ਦੀ ਪਰਸਨਲ ਰੰਜਿਸ਼ ਤੇ ਪੈਸੇ ਦੇ ਲੈਣ ਦੇਣ ਦੇ ਮੈਟਰ ਦੇ ਵਿੱਚ ਇਹਨਾਂ ਨੇ ਇਹਨੂੰ ਵਾਰਨਿੰਗ ਦਿੱਤੀ ਸੀ ਤੇ ਉਸ ਤੋਂ ਬਾਅਦ ਇਹ ਜੋ ਬੰਦੇ ਆਏ ਸੀ, ਇਹ ਤਿੰਨੋਂ ਬੰਦੇ ਜੋ ਹੈਗੇ ਹੈ, ਇਹ ਰਾਉਂਡ ਅਪ ਕਰ ਲਏ ਗਏ ਹੈ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਸ ਤੋਂ ਬਾਅਦ ਇਹਨਾਂ ਨੇ ਇੱਕ ਸੁਨਿਆਰੇ ਦੀ ਦੁਕਾਨ ਲੁੱਟਣ ਦੀ ਕੋਸ਼ਿਸ਼ ਕੀਤੀ ਸੀ ਜਲੰਧਰ ਦੇ ਵਿੱਚ। ਉਸ ਤੋਂ ਬਾਅਦ ਤਿੰਨ ਪੈਟਰੋਲ ਪੰਪ ਇਹਨਾਂ ਨੇ, ਦੋ ਤੇ ਲੁੱਟ ਕਰੀ ਸੀ, ਤੀਜੇ ਦੇ ਵਿੱਚ ਤੇਲ ਭਰਵਾ ਕੇ ਉੱਥੋਂ ਹੀ ਭੱਜ ਗਏ ਸੀ। ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਸ ਤੋਂ ਬਾਅਦ ਇਹਨਾਂ ਨੇ ਇੱਕ ਫਾਇਰਿੰਗ ਜੋ ਹੈਗੀ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਰਨੀ ਸੀ ਤੇ ਅਕੋਰਡਿੰਗਲੀ ਜੋ ਹੁਸ਼ਿਆਰਪੁਰ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਉਹ ਵੀ ਆਪਣੇ ਪ੍ਰੀਕਾਸ਼ਨਸ ਲੈ ਰਹੇ।
ਸਰ, ਕੁੱਲ ਬੰਦੇ ਕਿੰਨੇ ਸੀ ਟੋਟਲ?
ਟੋਟਲ ਬੰਦੇ ਜੀ ਇਹਦੇ ਵਿੱਚ ਔਨ ਗਰਾਊਂਡ ਤਿੰਨ ਸੀਗੇ। ਇੱਥੋਂ ਵਾਰਦਾਤ ਜੋ ਹੈਗੀ ਹੈ ਕਰਦੇ ਹੋਏ ਫਿਰ ਇਹ ਆਗੇ ਜਲੰਧਰ ਤੇ ਕਪੂਰਥਲੇ ਚਲੇ ਗਏ ਸੀ।
ਰੰਜਿਸ਼ ਸਰ ਕੀ ਸੀ?
ਰੰਜਿਸ਼ ਹੈਗੀ ਜੀ, ਇੱਕ ਲੇਡੀ ਨੂੰ ਲੈ ਕੇ ਰੰਜਿਸ਼ ਹੈਗੀ ਹੈ। ਲੇਡੀ ਦੇ ਨਾਲ ਕੁਝ ਜੋ ਹੈ ਇਹਨਾਂ ਦੇ ਆਪਸੀ ਸੰਬੰਧ ਬਣੇ ਸੀ, ਉਨ ਸੰਬੰਧਾਂ ਨੂੰ ਲੈ ਕੇ ਕੁਝ ਲੋਕਾਂ ਨੂੰ ਆਪੱਤੀ ਸੀਗੀ, ਤਾਂ ਉਸ ਚੀਜ਼ ਤੋਂ ਇਹਨਾਂ ਦੀ ਰੰਜਿਸ਼ ਸ਼ੁਰੂ ਹੋਈ ਸੀ। ਇਸੀ ਦੇ ਵਿੱਚ ਇਹਨੇ ਜੋ ਬਾਹਰ ਬੈਠਾ ਜਸਕਰਨ ਹੈਗਾ, ਇਹਨੇ 12 ਲੱਖ ਰੁਪਏ ਵੀ ਮੰਗੇ ਸੀ ਇਹਨਾਂ ਤੋਂ। ਬਟ ਅਗੇਨ ਉਹ ਐਕਸਟੋਰਸ਼ਨ ਨਹੀਂ ਸੀਗੀ, ਉਹ ਇਹਨਾਂ ਦੇ ਆਪਸ ਦੇ ਵਿੱਚ ਦਾ ਲੈਣ ਦੇਣ ਸੀਗਾ। ਉਹਦੇ ਵਿੱਚ ਇਹ ਕਹਿੰਦਾ ਸੀ, ਮੈਂ 12 ਲੱਖ ਰੁਪਏ ਦੇ ਦਿਓ ਮੈਨੂੰ, ਮੈਂ ਬਾਅਦ ਦੇ ਵਿੱਚ ਤੁਹਾਨੂੰ ਵਾਪਸ ਵੀ ਕਰ ਦਿਆਂਗਾ।
ਉਹਨਾਂ ਦੇ ਖਿਲਾਫ ਮਾਮਲੇ ਦਰਜ ਹੈ ਫਿਰ, ਜਿਹੜੇ ਬਾਹਰ ਬੈਠੇ ਨੇ?
ਬਿਲਕੁਲ, ਉਹਨਾਂ ਦੇ ਖਿਲਾਫ ਵੀ ਪਹਿਲਾ ਜੋ ਮੁਕੱਦਮਾ ਹੈਗਾ ਉਹ ਜਸਕਰਨ ਕੰਨੂ ਤੇ ਦੋ ਅਨਨੋਨ ਬਾਈਕ ਰਾਈਡਰਸ ਦੇ ਉੱਤੇ ਹੋਇਆ ਸੀ। ਤੇ ਹੁਣ ਜੋ ਇਨਵੈਸਟੀਗੇਸ਼ਨ ਦੌਰਾਨ, ਪੁੱਛਗਿੱਛ ਦੌਰਾਨ ਜਬ ਗੱਲ ਪੰਡਾਲ ਦੀ ਵੀ ਸਾਹਮਣੇ ਆਈ ਤੇ Pandal has also been nominated ਜੀ ਕੇਸ ਦੇ ਵਿੱਚ, ਤੇ ਇਹਨਾਂ ਦੇ ਉੱਤੇ ਵੀ ਜੋ ਕਾਰਵਾਈ ਹੈਗੀ ਉਹ ਚੱਲ ਰਹੀ ਹੈ।
ਇਹਨਾਂ ਦੇ ਪਹਿਲੇ ਕੋਈ ਮਾਮਲੇ ਦਰਜ ਹੈ ਸਰ?
ਜੋ ਜਸਕਰਨ ਹੈਗਾ ਜੀ, ਇਹ ਚਿੱਟਾ ਚੁੱਟਾ ਪੀਂਦਾ ਹੁੰਦਾ ਸੀ, ਬਾਅਦ ਦੇ ਵਿੱਚ ਬਾਹਰ ਚਲਾ ਗਿਆ।
ਤੇ ਸਿਮਿਲਰਲੀ ਜੋ ਬੰਡਾਲ ਹੈਗਾ, ਇਹ ਵੀ ਲੋਅਰ ਲੈਵਲ ਕ੍ਰਿਮੀਨਲਸ ਜੋ ਹੈਗੇ, ਇਹ ਉਹ ਹੈਗੇ ਤੇ ਇਹਨਾਂ ਦੇ ਮਾੜੇ ਮੋਟੇ ਮੁਕੱਦਮੇ, ਬਟ ਹੁਣ ਇਹ ਬਾਹਰ ਬੈਠੇ ਹੈ ਤਾਂ ਇਹਨਾਂ ਤੇ ਜੋ ਕਾਰਵਾਈ ਪਾਸਪੋਰਟ ਦੀ ਤੇ ਬਾਕੀ ਜੋ ਹੈਗੀ ਉਹ ਅਸੀਂ ਕਰ
ਜਿਹੜੇ ਕਸਟਡੀ 'ਚ ਨੇ, ਉਸਦੇ ਖਿਲਾਫ ਮਾਮਲੇ ਦਰਜ ਹੈ?
ਜਿਹੜੇ ਕਸਟਡੀ 'ਚ ਰਹੇ, ਉਹਨਾਂ ਚੋਂ ਇੱਕ ਇੱਕ ਦੇ ਖਿਲਾਫ ਮਾਮਲਾ ਦਰਜ ਹੈਗਾ, ਬਾਕੀਆਂ ਤੇ ਨਹੀਂ ਹੈਗਾ। 22-23 ਸਾਲ ਦੀ ਉਮਰ ਦੇ ਮੁੰਡੇ ਹੈਗੇ ਤੇ ਇਹਨਾਂ ਤੇ ਜੋ ਕ੍ਰਾਈਮ ਦੇ ਵਿੱਚ ਨਇਆ ਸਟੈਪ ਰੱਖਣ ਦੀ ਕੋਸ਼ਿਸ਼ ਸੀਗੀ, ਬਟ ਟਾਈਮਲੀ ਜੋ ਹੈਗਾ ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਗਿਆ।
ਸਰ, ਹੁਸ਼ਿਆਰਪੁਰ ਜਿਹੜਾ ਇਹਨਾਂ ਨੇ ਇਨਸੀਡੈਂਟ ਕਰਨਾ ਸੀਗਾ, ਉਹਦੇ ਨਾਲ ਕੋਈ ਵਰਮਾ ਨਾਲ ਲਿੰਕਡ ਹੈਗਾ ਜੀ?
ਨਹੀਂ, ਉਹਦੇ ਨਾਲ ਵਰਮਾ ਦਾ ਕੋਈ ਲਿੰਕ ਨਹੀਂ ਹੈ।
ਰਿਮਾਂਡ ਲੈ ਰਹੇ ਸੀ?
ਇਹਨਾਂ ਦੇ ਰਿਮਾਂਡ ਲਿਆ ਜਾ ਰਿਹਾ, ਪੁੱਛਗਿੱਛ ਚੱਲ ਰਹੀ ਹੈ ਇਹਨਾਂ ਦੀ, ਬਾਕੀ ਹੋਰ ਚੀਜ਼ਾਂ ਜੋ ਕਲੀਅਰ ਹੁੰਦੀ ਉਹਦੇ ਹਿਸਾਬ ਨਾਲ ਅੱਗੇ।
ਸਰ, ਵਰਮਾ ਇਹਨਾਂ ਨਾਲ ਕਿੰਨੀ ਦੇਰ ਤੋਂ ਸੀਗਾ ਇਨ ਟੱਚ ਵਿੱਚ?
ਇਹ ਅਗੇਨ ਗੱਲ ਹੈਗੀ ਹੈ ਕਿ ਇਹਨਾਂ ਨੇ ਵਰਮਾ ਨੂੰ ਰੀਚ ਆਊਟ ਕੀਤਾ। ਸ਼ੁਰੂਆਤ ਮੇਂ ਗੱਲਬਾਤ ਜੋ ਸੀਗੀ ਉਹ ਕੁੜੀ ਕਰਕੇ ਜੋ ਹੈ ਸਾਰੀ ਗੱਲਬਾਤ ਚੱਲੀ ਇਹਨਾਂ ਦੀ। ਉਸ ਤੋਂ ਬਾਅਦ ਜੋ ਹੈਗੀ ਹੈ ਫਿਰ ਇਹਨਾਂ ਨੇ ਵਰਮਾ, ਇਹ ਜੋ ਬਾਹਰ ਬੈਠਾ ਮੁੰਡਾ ਹੈਗਾ, ਇਹਨੇ ਇਹਨਾਂ ਤੋਂ ਕੁਝ ਮੰਗਿਆ ਕਿ ਮੈਂ ਵਾਪਸ ਕਰ ਦਿਆਂਗਾ। ਇਹਨਾਂ ਨੇ ਉਸ ਚੀਜ਼ ਲਈ ਜੋ ਹੈਗਾ ਕਿਹਾ ਕਿ ਨਹੀਂ, ਇਹ ਬੇਸਿਕਲੀ ਉਹਨੂੰ ਲਮਕਾਉਂਦੇ ਰਹੇ। ਤੇ ਇਸ ਸਾਰੀ ਗੱਲ ਦੇ ਵਿੱਚ ਜਦੋਂ ਇਹ ਬੰਦੇ ਆ ਕੇ ਫਾਇਰਿੰਗ ਕੀਤੀ, ਫਿਰ ਇਹ ਗੱਲ ਸਾਨੂੰ ਕਲੀਅਰ ਹੋਈ ਤੇ ਉਹਦੇ ਹਿਸਾਬ ਨਾਲ ਫਿਰ ਜੋ ਸਾਨੂੰ ਕਲੂਜ਼ ਮਿਲੇ ਤੇ ਬੰਦੇ ਰਾਉਂਡ ਅਪ ਕਰਕੇ ਜੋ ਬਾਹਰ ਬੈਠੇ ਉਹਨੂੰ ਨੋਮੀਨੇਟ ਕੀਤਾ।
ਸਰ, ਉਸ
ਸਰ, ਇਹਨਾਂ ਕੋਲੋਂ ਹਥਿਆਰ ਵਗੈਰਾ ਵੀ ਕੋਈ ਫੜੇ ਗਏ ਆ, ਹਥਿਆਰ ਵਗੈਰਾ?
ਹਾਂਜੀ, ਇਹਨਾਂ ਤੋਂ ਜੋ ਰਿਕਵਰੀ ਹੋਈ ਹੈ, ਇੱਕ 32 ਬੋਰ ਦਾ ਪਿਸਟਲ ਰਿਕਵਰ ਹੋਇਆ ਹੈ, ਇੱਕ 30 ਬੋਰ ਦਾ ਪਿਸਟਲ ਰਿਕਵਰ ਹੋਇਆ ਹੈ, ਦੋ ਰਾਉਂਡ ਜੋ ਹੈਗੇ 9 mm ਦੇ ਤੇ ਇੱਕ 9 mm ਦੀ ਪਿਸਟਲ ਦਾ ਮੈਗਜ਼ੀਨ ਰਿਕਵਰ ਹੋਇਆ। ਜਦੋਂ ਇਹਨਾਂ ਨੇ ਉੱਥੇ ਕੋਸ਼ਿਸ਼ ਕੀਤੀ ਸੀ ਜਲੰਧਰ ਦੇ ਵਿੱਚ, ਤੋਂ ਬੰਦਾ ਇਹਨਾਂ ਨੂੰ ਪੈ ਗਿਆ ਸੀ ਅੱਗਿਓਂ, ਤੇ ਉਸ ਟਾਈਮ ਇਹਨਾਂ ਦੀ ਜੋ ਮੈਗਜ਼ੀਨ ਹੈਗੀ ਉਹ ਡਿੱਗ ਗਈ ਸੀ। ਤੇ ਹੁਣ ਜੋ ਸਾਨੂੰ ਵੈਪਨ ਮਿਲਿਆ 30 ਬੋਰ ਦਾ, ਉਹੀ ਮਿਲ ਗਿਆ ਜਿਹਦੀ ਉਹ ਮੈਗਜ਼ੀਨ ਸੀਗੀ, ਤਾਂ ਉਹ ਵੀ ਵਹਾਂ ਸੇ ਲਿੰਕ ਹੋ ਗਿਆ।
ਬਾਈਕ ਰਿਕਵਰ ਹੋ ਗਿਆ, ਬੁਲੇਟ ਜਿਹੜਾ ਮੋਟਰਸਾਈਕਲ?
ਹਾਂਜੀ, ਬਾਈਕ ਜੋ ਹੈ ਉਹ ਚੱਲ ਰਹੀ ਹੈ, ਸਾਡੀ ਟੀਮ ਉਹਦੇ ਉੱਥੇ ਵੀ ਲੱਗੀ ਹੋਈ ਹੈ, ਉਹ ਵੀ ਛੇਤੀ ਆ ਜੋ ਮੋਟਰਸਾਈਕਲ ਹੈਗਾ ਜੀ, ਉਹ ਗੜ੍ਹਸ਼ੰਕਰ ਦੇ ਵਿੱਚ ਚੋਰੀ ਹੋਇਆ ਸੀ ਕੁਝ ਦਿਨ ਪਹਿਲਾਂ, ਉਹ ਇਹਨਾਂ ਨੇ ਕੀਤਾ ਸੀ।
ਚੋਰੀ ਦਾ ਸਰ ਇਹ ਇਸਕਾ?
ਫਿਰ ਇਹ ਉਸ ਮੋਟਰਸਾਈਕਲ ਨੂੰ ਵਰਤ ਰਹੇ ਸੀ ਤਾਂ ਕਿ ਉਹ ਬੈਕ ਟਰੇਸ ਹੋ ਕੇ ਇਹਨਾਂ ਤੱਕ ਨਾ ਪਹੁੰਚ ਸਕੇ।
ਇਹ ਕਿੱਥੋਂ ਲੈਂਦੇ ਵੈਪਨ ਜੀ ਇਹ?
ਇਹ ਵੈਪਨ ਜੋ ਹੈਗਾ ਜੀ, ਵੈਪਨ ਜੋ ਇਹਨਾਂ ਨੂੰ ਜੋ ਬਾਹਰਲੇ ਬੰਦੇ ਬੈਠੇ ਉਹਨਾਂ ਨੇ ਸਪਲਾਈ ਕਰਾਇਆ ਸੀ। ਤੇ ਵੈਪਨ ਜੋ ਹੈਗਾ, ਵੈਪਨ ਨੂੰ ਅਸੀਂ ਰਿਕਵਰ ਕਰ ਲਿਆ ਹੈ। ਤੇ ਬਾਕੀ ਜੋ ਹੈ ਕਿਸ ਸਾਈਡ ਸੇ ਬਣ ਕੇ ਆਏ ਹੈ, ਵੈਦਰ ਸੋਫਿਸਟੀਕੇਟਡ ਵੈਪਨ ਪਾਕਿਸਤਾਨ ਵਾਲੇ ਹੈਗੇ, ਐਮਪੀ ਵਾਲੇ ਹੈਗੇ, ਉਹਦੀ ਤਫਤੀਸ਼ ਚੱਲ ਰਹੀ ਹੈ।
ਸਰ, ਉਸ ਕੁੜੀ ਦਾ ਤੇ ਨਹੀਂ ਕੋਈ ਰੋਲ ਇਹਦੇ ਵਿੱਚ?
ਨਹੀਂ, ਕੁੜੀ ਦਾ ਕੋਈ ਰੋਲ ਨਹੀਂ।
ਠੀਕ ਹੈ ਸਰ।
Thank.